ਤੇਰੇ ਫੁੱਲਾਂ ਵਰਗੇ ਖ਼ਤ ਅੜੀਏ ਮੈਥੋਂ ਸਾੜੇ ਨਹੀਂ ਜਾਂਦੇ। ਰੱਖੇ ਕਿ ਨਹੀਂ ਰੱਖੇ ਸੀ ਕਿਸੇ ਨੇ? ਯਾਰ ਖੁੱਲ੍ਹ ਕੇ ਤਾੜੀ ਮਾਰੋ ਜਿਹਨਾਂ ਨੇ ਰੱਖੇ ਸੀਗੇ। ਹਾਂ, ਕਈ ਸਾਲ ਇਹਦਾ ਟਾਈਮ ਨਹੀਂ ਲੱਗਾ ਜਾਂ ਕਿਸੇ ਚੀਜ਼ ਦਾ ਡਰ ਖਾਂਦਾ ਰਿਹਾ ਹਨਾ। ਹਾਂ, ਫੁੱਲਾਂ ਵਰਗੇ ਖ਼ਤ। ਇਹ ਵੀ ਸੱਚ ਹੈ ਡੁੱਬਦੇ ਕੋਲ ਕਿਨਾਰੇ ਨਹੀਂ ਜਾਂਦੇ, ਤੇਰੇ ਫੁੱਲਾਂ ਵਰਗੇ ਖ਼ਤ ਅੜੀਏ ਮੈਥੋਂ ਸਾੜੇ ਨਹੀਂ ਜਾਂਦੇ। ਤੇਰੇ ਫੁੱਲਾਂ ਵਰਗੇ ਖ਼ਤ ਅੜੀਏ ਮੈਥੋਂ ਸਾੜੇ ਨਹੀਂ ਜਾਂਦੇ। ਖ਼ਤ ਹੀ ਕਾਲ ਨਿਸ਼ਾਨੀ ਮੇਰੇ ਆਪਣੀ ਸਾਂਝ ਪੁਰਾਣੀ ਦੀ, ਹੋ ਪੰਨਾ ਪੰਨਾ ਜੋੜ ਬਣਾਈ ਇੱਕ ਲੰਮੀ ਪ੍ਰੇਮ ਕਹਾਣੀ ਦੀ। ਜਿਸਮੀ ਖੁੱਬੇ ਮੋਹ ਦੇ ਕਿੱਲ, ਹੋ ਜਿਸਮੀ ਖੁੱਬੇ ਮੋਹ ਦੇ ਕਿੱਲ ਉਖਾੜੇ ਨਹੀਂ ਜਾਂਦੇ, ਤੇਰੇ ਫੁੱਲਾਂ ਵਰਗੇ ਖ਼ਤ ਅੜੀਏ ਮੈਥੋਂ ਸਾੜੇ ਨਹੀਂ ਜਾਂਦੇ। ਤੇਰੇ ਫੁੱਲਾਂ ਵਰਗੇ ਖ਼ਤ ਅੜੀਏ ਮੈਥੋਂ ਸਾੜੇ ਨਹੀਂ ਜਾਂਦੇ। ਕਿਤੇ ਖ਼ਤ ਨਾ ਦੁਸ਼ਮਣ ਬਣ ਜਾਵਣ, ਤੇਰੇ ਦਿਲ ਵਿੱਚ ਇਹੀ ਡਰ ਹੋਣਾ।
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਇਹ ਪ੍ਰੋਗਰਾਮ ਪੰਜਵੀਂ ਘੁਮੱਕੜ ਮਿਲਣੀ ਤੇ kukanet ਦੇ ਜੰਗਲਾਂ ਵਿੱਚ ਹੋਇਆ ਸੀ, ਜਿੱਥੇ ਕਿ ਸਾਰੇ ਘੁਮੱਕੜ ਵੀਰ ਇਕੱਠੇ ਹੋ ਕੇ ਆਪਣੇ ਤਜਰਬੇ ਸ਼ੇਅਰ ਕੀਤੇ, ਗੱਲਾਂ ਬਾਤਾਂ ਕੀਤੀਆਂ। ਤੇ ਤੁਸੀਂ ਬਾਕੀ ਦੀਆਂ ਵੀਡੀਓ ਚੈਨਲ ਨੂੰ ਖੋਲ੍ਹ ਕੇ, ਪੇਜ ਨੂੰ ਖੋਲ੍ਹ ਕੇ ਵੇਖ ਸਕਦੇ ਹੋ, ਆਨੰਦ ਮਾਣ ਸਕਦੇ ਹੋ। ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ।